ਸੋ ਸਾਡਾ ਸਾਰਾ ਪਰਿਵਾਰ UK ਤੋਂ ਆਇਆ, ਸਾਡਾ ਜਨਮ ਬਾਹਰ ਦਾ ਹੀ ਆ, ਐਂਡ ਆਪਾਂ ਇਸ ਧਰਤੀ, ਪਵਿੱਤਰ ਧਰਤੀ ਤੇ ਇੱਥੇ ਵਿਸਾਖੀ ਮਨਾਉਣ ਆਏ ਆ। We've come for the one purpose. Last year ਸਾਡੇ ਨਿਆਣੇ ਇੱਥੇ ਹੋਲਾ ਮਹੱਲਾ ਅਨੰਦਪੁਰ ਸਾਹਿਬ ਮਨਾਇਆ ਸੀਗਾ। ਇਸ ਸਾਲ ਉੱਥੇ UK ਦੇ ਵਿੱਚ ਛੁੱਟੀਆਂ ਅਪ੍ਰੈਲ ਦੇ ਵਿੱਚ ਹੋਈ ਆ, ਸੋ ਹੋਲੇ ਮਹੱਲੇ ਦੇ ਵਿੱਚ ਨਹੀਂ ਆ ਸਕੇ, so they've come for Vaisakhi.
ਤੇ ਕੀ ਕਹਿਣਾ ਚਾਹੋਗੇ ਅੱਜ ਇਸ ਪਾਵਨ ਦਿਹਾੜੇ ਤੇ?
ਆਪਾਂ ਇਸ ਪਾਵਨ ਦਿਹਾੜੇ ਤੇ ਹੁਣ ਆਪਾਂ ਕੀ ਕਹਿ ਸਕਦੇ? ਗੁਰੂ ਸਾਹਿਬ ਨੇ ਸਭ ਹੀ ਕੁਛ ਸਾਨੂੰ ਦਿੱਤਾ। ਐਂਡ ਆਪਾਂ ਇਹ ਚੀਜ਼ ਕਹਿਣਾ ਚਾਹੁੰਦੇ ਆ, ਅੱਜ ਤੋਂ ਤਕਰੀਬਨ 15 ਸਾਲ ਪਹਿਲਾਂ ਗੁਰੂ ਸਾਹਿਬ ਨੇ ਸਾਡਾ ਹੱਥ ਵੀ ਫੜਿਆ ਐਂਡ ਆਪਾਂ ਅੰਮ੍ਰਿਤ ਛਕਿਆ ਐਂਡ ਆਪਾਂ ਉਸ ਜਹਾਜ਼ੇ ਪਾਰ ਹੋਏ ਜਿਹੜੇ ਜਹਾਜ਼ ਦੇ ਵਿੱਚ ਆਪਾਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀਗਾ ਆਪਾਂ ਇਸ ਉਮਰ ਦੇ ਵਿੱਚ ਬੈਠੂਗੇ। ਸੋ ਬਹੁਤ ਕਿਰਪਾ ਹੋਈ ਆ ਪਰਿਵਾਰ ਦੇ ਉੱਤੇ, ਬਹੁਤ ਕਿਰਪਾ। ਐਂਡ ਆਪਾਂ ਚਾਹੁੰਦੇ ਹੋਰ ਵੀ ਜੁੜਨ, ਜਿਹੜੇ ਸਿੱਖੀ ਦੇ ਨਾਲ ਹੈਗੇ ਆ, ਸਿੱਖ ਪਰਿਵਾਰਾਂ ਦੇ ਵਿੱਚ ਜਨਮ ਹੈਗਾ, ਉਹ ਜੁੜਨ। ਨਾਲੇ UK ਦੇ ਵਿੱਚ ਸਾਡਾ ਉਪਰਾਲਾ ਹੈਗਾ ਹੋਰਾਂ ਨੂੰ ਵੀ, ਗੋਰਿਆਂ ਨੂੰ, ਕਾਲਿਆਂ ਨੂੰ, ਚੀਨਿਆਂ ਨੂੰ, ਸਾਰਿਆਂ ਨੂੰ ਜੋੜਨਾ। ਨਾਲੇ ਸਾਰਿਆਂ ਨੂੰ ਕਹਿਣਾ, ਜਿੱਦਾਂ ਮੁਸਲਮਾਨ ਆਪਣੇ ਮਸਜਿਦ ਦੇ ਨਾਲ ਜੋੜਦੇ ਆ, ਗੋਰੇ ਆਪਣੇ ਚਰਚ ਦੇ ਨਾਲ ਜੋੜਦੇ ਆ, ਸਾਡਾ ਸਿੱਖਾਂ ਦਾ ਫਰਜ਼ ਵੀ ਬਣਦਾ ਆਪਾਂ ਵੀ ਇਹਨਾਂ ਨੂੰ ਦਿਖਾਈਏ ਸਿੱਖੀ ਦੇ ਵਿੱਚ, ਇਹਨਾਂ ਨੂੰ ਦਿਖਾਈਏ ਕੀ ਹੈਗਾ, because ਆਪਾਂ ਥੋੜ੍ਹੇ ਪਿੱਛੇ ਰਹਿ ਗਏ। ਇਹ ਹੈਗਾ ਸਾਡਾ ਟਾਈਮ ਥੋੜ੍ਹਾ ਹੁਣ ਵੋਕਲ ਹੋਣ ਲਈ। ਜੇ ਗੋਰੇ ਇੰਗਲਿਸ਼ ਦੇ ਵਿੱਚ ਪਸੰਦ ਕਰਦੇ, ਤੁਸੀਂ ਐਕਸਪਲੇਨ ਕਰਕੇ ਉਹਨਾਂ ਨੂੰ ਦਿਖਾਵੋ। ਤੁਸੀਂ ਸਿਰਫ ਲੰਗਰ ਤੱਕ ਨਾ ਗੱਲ ਛੱਡੋ, ਲੰਗਰ ਤੋਂ ਵੱਧ ਵੀ ਬਹੁਤ ਜ਼ਿਆਦਾ ਇੱਥੇ ਗਿਆਨ ਆ, ਉਹ ਗਿਆਨ ਦੇ ਨਾਲ ਜੋੜੋ। ਅੱਜ ਤੋਂ 10 ਦਿਨ ਪਹਿਲਾਂ ਆਪਾਂ ਉਪਰਾਲਾ ਕੀਤਾ ਉੱਥੇ UK ਦੇ ਵਿੱਚ ਹਜ਼ਾਰਾਂ ਬਿਲ ਬੋਰਡਾਂ ਦੇ ਉੱਤੇ ਆਪਾਂ ਇੱਕ ਲਫ਼ਜ਼ ਹੀ ਲਿਖਿਆ ਸੀਗਾ ਗੁਰਦੁਆਰਾ। ਨਾਲੇ ਉਹਦੇ ਥੱਲੇ ਆਪਾਂ ਲਿਖਿਆ ਸੀਗਾ ਸਭ ਹੀ ਲਈ ਗੁਰਦੁਆਰਾ ਹੈ, ਤੁਸੀਂ ਆਵੋ ਗੁਰਦੁਆਰੇ। It doesn't matter what your background is, what your religion is, what your color is, what your nationality is, ਤੁਸੀਂ ਗੁਰਦੁਆਰੇ ਆਵੋ ਜੇ ਤੁਸੀਂ ਖੁਸ਼ੀਆਂ ਚਾਹੁੰਦੇ ਆ। So our whole purpose and motive is, look, Guru Granth Sahib ji ਦੇ ਨਾਲ ਜੁੜੋ। ਜੋ ਵੀ ਕੁਛ ਸਾਨੂੰ ਗੁਰੂ ਸਾਹਿਬ ਛੱਡ ਕੇ ਦਿੱਤਾ ਉਹਨਾਂ ਨੇ ਜਾਂ ਕੁਰਬਾਨੀਆਂ ਦਿੱਤੀਆਂ, ਸਾਡਾ ਫਰਜ਼ ਬਣਦਾ to be a part of the Khalsa Panth.
ਜੀ, ਤੁਸੀਂ UK ਰਹਿ ਕੇ ਦਸਤਾਰ ਸਜਾਈ, ਸਿੱਖੀ ਦੇ ਵਿੱਚ ਹੋ, ਪਰ ਲੋਕ ਸਿੱਖੀ ਤੋਂ ਪਤਿਤ ਹੋ ਰਹੇ ਨੇ।
ਹਾਂਜੀ, ਵੈਲ ਲੁੱਕ ਵੀਰ ਜੀ, ਇਸ ਬੰਦੇ ਦੀ ਸੋਚ ਹੁੰਦੀ ਹੈ ਨਾ, ਜਿੱਥੇ ਤੱਕ ਆਪਾਂ ਦੇਖਦੇ ਆ, ਜੁੜਦੇ ਵੀ ਬਥੇਰੇ ਆ, ਟੁੱਟਦੇ ਵੀ ਸਾਡੇ ਵਰਗੇ ਜਿਨ੍ਹਾਂ ਦੇ ਵਿੱਚ ਕਮੀਆਂ ਉਹ ਵੀ ਟੁੱਟਦੇ ਆ। ਬਸ ਸਾਡਾ ਉਪਰਾਲਾ ਹੈਗਾ ਜੋੜਨ ਦੇ ਵਿੱਚ। ਜੇ ਸਾਡੇ ਕੋਲ ਆਹ ਦਸਤਾਰ ਜਾਂ ਖੁੱਲ੍ਹਾ ਦਾੜ੍ਹਾ ਪ੍ਰਕਾਸ਼ ਨਾ ਹੁੰਦਾ, ਸਾਡਾ ਜਿਹੜਾ ਕੰਮ ਆ ਉੱਥੇ ਪ੍ਰਾਪਰਟੀ ਦੇ ਵਿੱਚ ਆ, ਉਹ ਨਹੀਂ ਇਸ ਲੈਵਲ ਦੇ ਉੱਤੇ ਚੜ੍ਹਦਾ। ਅੱਜ ਤੋਂ ਤਕਰੀਬਨ 10 ਸਾਲ ਪਹਿਲਾਂ ਗੁਰੂ ਸਾਹਿਬ ਨੇ ਸੋਚ ਦਿੱਤੀ ਸੀਗੀ, ਆਪਾਂ ਮੂਹਰੇ ਅੱਗੇ ਅੱਗੇ ਆਪਾਂ ਗੋਰਿਆਂ ਦੀਆਂ ਤਸਵੀਰਾਂ ਜਾਂ ਮੋਨੇ ਬੰਦੇ ਦੀਆਂ ਤਸਵੀਰਾਂ ਆਪਾਂ ਲਾਉਂਦੇ ਆ ਜਦੋਂ ਆਪਾਂ ਬ੍ਰਾਂਡ ਬਣਾਉਂਦੇ ਆ।
ਆਪਾਂ ਸੋਚਿਆ ਸੀਗਾ ਮੋਹਰੇ ਅੱਗੇ ਆਪਾਂ ਖਾਲਸੇ ਦੀ ਤਸਵੀਰ ਲਾਉਂਗੇ, ਸੋ ਉਸ ਚੀਜ਼ ਕਰਕੇ ਆਪਾਂ ਆਪਣੀ ਫੋਟੋ ਲਾਈ ਸੀਗੀ ਆਪਣੇ ਬ੍ਰਾਂਡ ਦੇ ਉੱਤੇ, ਐਂਡ ਉਹਦੇ ਕਰਕੇ ਸਾਡੀ ਬਿਜ਼ਨਸ ਬਹੁਤ ਹਾਈ ਲੈਵਲ ਦੇ ਉੱਤੇ ਗਈ ਆ। ਅੱਜ ਤੁਸੀਂ ਆਹ ਨਹੀਂ ਕਹਿ ਸਕਦੇ that the opportunities don't exist.
ਸੋ ਅੱਜ ਕਿਸ ਲੰਗਰ ਦੀ ਲੋੜ ਹੈ? Which langar in this?
ਗਿਆਨ। ਅੱਜ ਗਿਆਨ ਦੀ, that's what we need, ਗਿਆਨ। ਤੁਸੀਂ ਗਿਆਨ ਤੁਸੀਂ ਸਾਂਝਾ ਕਰੋ, ਵੰਡੋ। You need that mentor. ਅੱਜ ਜਿਹੜੀ ਸਾਡੀ ਕਮੀ ਆ, it's to take the message from the Guru Granth Sahib Maharaj and explain it in every single language in a beautiful way. It's to open up the ਚਾਰ ਦਰਵਾਜ਼ੇ, ਜਿੱਦਾਂ ਇੱਥੇ ਹੈਗੇ ਹਰਿਮੰਦਰ ਸਾਹਿਬ ਦੇ ਵਿੱਚ, the ਚਾਰ ਦਰਵਾਜ਼ੇ to everybody. My wife is Spanish Colombian and she would love to say something because the question here is, what is missing in Sikhi today that we could focus on?
What we need today?
What we need is to translate the message from my point of view, because it's beautiful to come here, it's beautiful to go to the Gurdwara, but if you can't understand because you don't speak Punjabi, you don't understand Gurumukhi, then you feel everything beautiful, but you don't understand, nothing going in the mind. If you could have the message in Spanish, English, French, like, the other messages that other masters came to the world and gave, then that would be amazing. Yeah.
What do you want to say about this Gurdwara in Amritsar?
This is the most beautiful place in the world, from my opinion. This is like going to heaven for me.
So what change in your life when you go to Gurdwara?
When you go to the Gurdwara, you realize how important it is to do seva, to do service. Because you come here, everything is for free. They're feeding you for free. They're giving you beautiful music for free. They're bathing you for free. So what are you going to give back? They're giving you all of these things. What are you going to give back? You're going to do the seva, right?
Yeah.
You're going to give. If you can't have the time to do some seva, then give some money, you know?
So today is a Khalsa Sajna Divas. Do you know about this?
Yes, I know that today is the birth of the Khalsa. I know that today was the day that Guru Gobind Singh Ji said to the whole of the Sikhs, from today onwards, you need to wear your five kakars, you need to be identifiable as a Sikh from wherever you are in the world. People will know you're a Sikh because you're wearing your five Ks.
Do you think there's a lack of education in Sikhs right now?
No, I don't think there's a lack of education, but I think there is a lot more of sharing and spreading the message. Sikhs stay with the Sikhs, but the message is beautiful. It's applicable for the whole world. Where in the world could you go to a temple or a gurdwara and eat as much food as you want?
Thank.
ਉਹ ਖਾਲਸਾ ਸਾਜਨਾ ਦਿਵਸ, ਜੋ ਕਿ ਅਨੰਦਪੁਰ ਦੇ ਸਥਾਨ ਤੇ ਕੇਸਗੜ੍ਹ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ ਵਿਸਾਖੀ ਵਾਲੇ ਦਿਨ ਬਹੁਤ ਵੱਡਾ ਇਕੱਠ ਕੀਤਾ। 80,000 ਦੇ ਇਕੱਠ 'ਚ ਕਿਹਾ, ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਦੂਜੀ ਵਾਰੀ ਫਿਰ ਕਿਹਾ, ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਤੀਜੀ ਵਾਰ ਫਿਰ ਗਰਜਵੀਂ ਆਵਾਜ਼ ਵਿੱਚ ਕਿਹਾ, ਹੈ ਕੋਈ ਗੁਰੂ ਦਾ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ? ਤਾਂ ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ ਉੱਠੇ, ਉਹਨਾਂ ਨੇ ਗੁਰੂ ਨੂੰ ਆਪਣਾ ਸੀਸ ਭੇਟ ਕੀਤਾ। ਉਹ ਉਹਨਾਂ ਨੂੰ ਤੰਬੂ ਵਿੱਚ ਲੈ ਗਏ ਤੇ ਖੂਨ ਨਾਲ ਭਿੱਜੀ ਹੋਈ ਕਿਰਪਾਨ ਬਾਹਰ ਲੈ ਕੇ ਆਏ। ਕਹਿੰਦੇ, ਮੈਨੂੰ ਇੱਕ ਸਿੱਖ ਦੀ ਹੋਰ ਲੋੜ ਹੈ। ਸਾਰੇ ਜਣੇ ਡਰ ਗਏ, ਪਤਾ ਨਹੀਂ ਕੀ ਹੋ ਰਿਹਾ ਵੈ। ਫਿਰ ਉਸ ਤੋਂ ਬਾਅਦ ਭਾਈ ਧਰਮ ਰਾਏ ਜੀ ਉੱਠੇ, ਉਹਨਾਂ ਨੇ ਗੁਰੂ ਜੀ ਨੂੰ ਆਪਣਾ ਸੀਸ ਭੇਟ ਕੀਤਾ। ਉਸ ਤੋਂ ਵਾਰੀ ਵਾਰੀ ਹਿੰਮਤ ਰਾਏ ਜੀ, ਮੋਹਕਮ ਚੰਦ ਜੀ ਤੇ ਸਾਹਿਬ ਚੰਦ ਜੀ, ਪੰਜਾਂ ਨੇ ਗੁਰੂ ਜੀ ਨੂੰ ਆਪਣਾ ਸੀਸ ਭੇਟ ਕੀਤਾ। ਗੁਰੂ ਜੀ ਨੇ ਉਹਨਾਂ ਨੂੰ ਪੋਸ਼ਾਕ ਬਣਾ ਕੇ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ ਦੇ ਧਾਰਨੀ ਕਰਾ ਕੇ ਉਹਨਾਂ ਨੂੰ ਬਾਹਰ ਲਿਆਂਦਾ। ਉਹਨਾਂ ਨੂੰ ਖੰਡੇ ਬਾਟੇ ਦੀ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਸਿੰਘ ਤਿਆਰ ਕੀਤਾ। ਉਹਨਾਂ ਨੂੰ ਪੰਜ ਪਿਆਰਿਆਂ ਦੀ ਉਪਾਧੀ ਦਿੱਤੀ ਗਈ। ਫਿਰ ਆਪ ਵੀ ਉਹਨਾਂ ਤੋਂ ਅੰਮ੍ਰਿਤ ਛਕਿਆ। ਆਪੇ ਗੁਰੂ ਤੇ ਆਪੇ ਚੇਲਾ। ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਗੋਬਿੰਦ ਰਾਏ ਸੀ, ਗੋਬਿੰਦ ਸਿੰਘ ਹੋ ਗਿਆ। ਜਿਹੜੇ ਧਰਮ ਚੰਦ ਸੀ, ਮੋਹਕਮ ਚੰਦ ਸੀ, ਤੇ ਉਹਨਾਂ ਦਾ ਨਾਮ ਵੀ ਸਿੰਘ ਹੋ ਗਿਆ। ਜਿਹੜੀ ਇਸਤਰੀ ਸੀ, ਉਹਨਾਂ ਦਾ ਨਾਮ ਕੌਰ ਹੋ ਗਿਆ। ਸਿੰਘ ਅਤੇ ਕੌਰ ਦੀ ਉਪਾਧੀ ਅੱਜ ਦੇ ਦਿਨ ਮਿਲੀ ਹੈ। ਗੁਰੂ ਗੋਬਿੰਦ ਸਿੰਘ ਜੀ, ਤੁਹਾਡੀ ਵੱਡੀ ਵਡਿਆਈ ਏ, ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈ ਏ। ਉਹਨਾਂ ਨੇ ਖਾਲਸਾ ਪੰਥ ਸਾਜ ਕੇ ਸਿੱਖ ਕੌਮ ਵਿੱਚ ਅਣਖ ਅਤੇ ਗੈਰਤ ਜਗਾਈ ਏ। ਅੱਜ ਦੇ ਦਿਨ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਕੀ ਕਹਿਣਾ ਚਾਹੋਗੇ, ਅੱਜ ਕੀ ਕੀਤਾ ਸਵੇਰੇ ਆ ਕੇ?
ਅੱਜ ਸਵੇਰੇ ਆ ਕੇ ਗੁਰੂ ਘਰ ਨਤਮਸਤਕ ਹੋਏ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੇ ਹਰੇਕ ਜੋ ਅੱਜ ਕੱਲ੍ਹ ਬਹੁਤ ਨਸ਼ਾ ਚੱਲਿਆ ਹੋਇਆ ਹੈ ਨੌਜਵਾਨਾਂ ਵਿੱਚ, ਅੱਜ ਉਹਨਾਂ ਨੂੰ ਇਹ ਸੇਧ ਲੈਣੀ ਚਾਹੀਦੀ ਹੈ, ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਗੁਰੂ ਦੇ ਲੜ ਲੱਗੋ ਤੇ ਸਾਰੇ ਕਾਰਜ ਤੁਹਾਡੇ ਸਿੱਧ ਹੋਣਗੇ।